ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਨਵੇਂ ਬਲੌਗ ਦੇ ਵਿੱਚ ਆਪਕਾ ਸਵਾਗਤ ਹੈ। ਤੇ ਆਪਾਂ ਬਲੌਗ ਸ਼ਾਮ ਤੋਂ ਸ਼ੁਰੂ ਕਰਿਆ ਅੱਜ। ਤੇ ਅੱਜ ਬੱਚ ਸਕੂਲ ਜਾਣਾ ਪੈਂਦਾ ਨਾ, ਛੋਟੇ ਬੱਚਿਆਂ ਨੂੰ ਤਾਂ ਛੁੱਟੀਆਂ ਹੋ ਗਈਆਂ ਤੇ ਆਪਣੇ ਪਲੱਸ ਟੂ ਵਾਲੇ ਤੇ ਗਿਆਰ੍ਹਵੀਂ ਵਾਲੇ ਬੱਚੇ ਆਉਂਦੇ ਹੁੰਦੇ ਉਹਨਾਂ ਨੂੰ ਲੈਣ ਸਕੂਲ ਤੇ ਛੱਡ ਕੇ ਫੇਰ ਤਿੰਨ ਵਜੇ ਸਾਢੇ ਤਿੰਨ ਵਜੇ ਆਏ ਆ ਘਰੇ ਆਪਾਂ ਚਾਰ ਵਜੇ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ।
ਇਹਨਾਂ ਵੱਲੋਂ ਵੀ ਸਤਿ ਸ਼੍ਰੀ ਅਕਾਲ ਹੋ ਗਈ। ਤੇ ਠੰਡ ਬਹੁਤ ਜ਼ਿਆਦਾ ਆ ਗਈ ਤੇ ਪਾਣੀ ਤਾਂ ਸਮਝ ਪਾਣੀ ਵਾਲੀ ਬੋਤਲ, ਠੰਡਾ ਪਾਣੀ ਲੈ ਕੇ ਜਾਂਦੇ ਨੇ ਆਪਾਂ ਸਕੂਲ ਦੇ ਵਿੱਚ ਹਜੇ ਵੀ।
ਇਹ ਕਰਤੀ ਬੰਦ।
ਹੂੰ ਹਾਂ, ਪਾਰਟੀ ਹੋ ਗਈ ਫਿਰ ਅੱਜ ਤੇਰੇ ਕਿ ਨਹੀਂ?
ਕਿਉਂ
ਹੋਰ ਦੱਸ, ਸਰਪ੍ਰਾਈਜ਼ ਦਿਖਾਓ, ਸਰਪ੍ਰਾਈਜ਼।
ਤੁਹਾਡੇ ਘਰੇ ਵੀ ਪਾਰਟੀ ਹੈ। ਆ ਦੇਖੋ ਸਰਪ੍ਰਾਈਜ਼, ਸਰਫ ਦਾ ਡੱਬਾ ਪਤਾ ਲੱਗ ਗਿਆ।
ਜੈਸ ਕਰੋ, ਕੀ ਕਹਿੰਦੇ ਹੁੰਦੇ ਆ, ਗੈਸ ਕਰੋ ਕੀ ਹੋ ਸਕਦਾ।
ਗੈਸ ਕਰੋ ਸਰਫ ਕਾਹਦੇ ਵਿੱਚ ਪੈਂਦਾ?
ਇਹ ਲੈ ਕੇ ਆਈ ਆ ਭਾਈ ਅੱਜ ਮਸ਼ੀਨ ਕੱਪੜੇ ਧੋਣ ਵਾਲੀ ਨਵੀਂ, ਤਾਂ ਕਰਕੇ ਬਲੌਗ ਬਣਾ ਰਿਹਾ ਬਾਈ ਕੁੜੀ। ਹੈਂ ਦੇਖੋ ਜੀ ਕਿਹੜੀ ਗੋਦਰੇਜ, ਮੈਂ ਮੰਮੀ ਨੂੰ ਕਿਹਾ ਐਲ ਜੀ ਦੀ ਆ, ਮੈਂ ਤਾਂ ਭੁੱਲ ਗਿਆ ਸੀ।
ਗੋਦਰੇਜ।
ਗੋਦਰੇਜ ਦੀ ਮਸ਼ੀਨ ਲੈ ਕੇ ਆਏ ਜੀ ਆਪਾਂ, ਤੇ ਦਿਖਾਓ ਫਿਰ, ਆਜੋ ਅੱਗੇ ਚਲੋ।
ਵੀਡੀਓ ਨੂੰ ਪੁੱਠਾ ਕਰਕੇ ਪੜ੍ਹ ਲਿਓ ਵੀ ਆ ਗੋਦਰੇਜ ਲਿਖਿਆ।
ਹਾਂ ਚਲੋ ਦਿਖਾਓ ਭਾਈ ਮਸ਼ੀਨ ਤੁਸੀਂ। ਪਾਰਟੀ ਹੋ ਗਈ ਅੱਜ, ਕੀ ਖਵਾਓਗੇ?
ਹਾਂ ਮੈਂ ਰੋਟੀ ਸਬਜ਼ੀ
ਦੇਖੋ ਜੀ ਮਸ਼ੀਨ, ਮਸ਼ੀਨ ਦੱਸੋ ਕਿਵੇਂ ਲੱਗੀ ਮਸ਼ੀਨ? ਤੇ ਲਾ ਵੀ ਲਈ ਦੇਖੋ,
ਲਾ ਵੀ ਦਿੱਤੀ ਆਪਾਂ ਨੇ, ਪਹਿਲਾਂ ਵਲੌਗ ਵੀ ਬਣਾਇਆ। ਇੰਨੀ ਕਾਹਲੀ ਹੋ ਜਾਂਦੀ ਹੈ ਚੀਜ਼ ਦੀ,
ਹਜੇ ਪਾਣੀ ਪਾਇਆ ਇਹਦੇ ਵਿੱਚ ਕੱਪੜੇ ਤੁਹਾਨੂੰ। ਇਹਨਾਂ ਔਖਾ ਸੀਗਾ ਠੰਡ ਕਰਕੇ, ਇੱਕ ਠੰਡ ਵਾਲੀ, ਇੱਕ ਨਜਾਇਜ਼ ਉਧਰੋਂ ਮਸ਼ੀਨ ਖਰਾਬ ਹੋ ਗਈ ਆਪਣੀ, ਪੰਗਾ ਹੋ ਗਿਆ ਸੀਗਾ।
ਮਸ਼ੀਨ ਖਰਾਬ ਹੋ ਗਈ।
ਇਹ ਆਪੇ ਆ ਜਾਂਦੇ ਥੱਲੇ। ਅੱਗੇ ਨਾ ਜਿਹੜੇ ਢੱਕਣ ਜੇ ਸੀ ਇਹ ਉਹ ਤੰਗ ਕਰਦੇ ਸੀ, ਨਾਲ ਦੀ ਨਾਲ ਡਿੱਗ ਪਾਉਂਦੇ ਸੀ। ਹੁਣ ਇਹ ਆਪੇ ਹੌਲੀ ਹੌਲੀ ਆਉਂਦਾ ਦੇਖੋ। ਇੱਕ ਇਹਦੀ ਸੁੱਚਾਂ ਦੀ ਵੀ ਸੇਫਟੀ ਆ ਦੇਖੋ, ਇਹ ਵੀ ਢਕੇ ਜਾਂਦੇ ਆ ਇਹਦੇ ਨਾਲ। ਤੇ ਆਹ ਢੱਕਣਾ ਜਿਹੜਾ ਇਹ ਭੁਲੇਖਾ ਪਾਉਂਦਾ, ਇਹ ਐ ਇੱਕੋ ਦਮ ਡਿੱਗਦਾ ਗਾ।
ਇਹ ਅੱਡੋ ਅੱਡ ਚੀਜ਼ਾਂ ਨੇ, ਭੁਲੇਖਾ ਪਾਉਣ ਵਾਲੀ ਅੱਡ ਹੈ।
ਹਾਂ ਦੇਖੋ ਜੀ ਮਸ਼ੀਨ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ ਮੋਟੋ ਦੀ।
ਇੰਨੀ ਕਾਹਲੀ ਹੋ ਗਈ ਸਾਨੂੰ ਵੀ ਅਸੀਂ ਪਹਿਲਾਂ ਲਾਤੀ, ਡੱਬਾ ਖੋਲਤਾ, ਫਿਰ ਤੁਹਾਨੂੰ ਦਿਖਾਇਆ।
ਹਾਂ ਆਉਣ ਸਾਰੀ ਪੱਟਤੀ ਮਿੰਟ 'ਚ ਹੀ। ਤੇ ਇੱਥੇ ਆਪਣਾ ਲੋਟ ਆ ਗਿਆ ਮਸ਼ੀਨ ਦਾ, ਇੱਥੇ ਆ ਲੱਗੀ ਹੋਈ ਹੈਗੀ। ਇਹ ਗਰਮ ਮੰਨ ਲਓ ਆਪਣਾ ਤਾਜ਼ਾ ਪਾਣੀ ਮੋਟਰ ਦਾ ਪੈ ਜਾਂਦਾ ਇਹਦੇ ਵਿੱਚ ਮਸ਼ੀਨ ਦੇ।
ਤਾਜ਼ਾ ਪਾਣੀ ਮੋਟਰ ਦਾ।
ਤੇ ਇੱਕ ਇੱਧਰ ਲੱਗਿਆ ਹੋਇਆ, ਇਹ ਆਪਣੀ ਡੱਗੀ 'ਚ ਆਉਂਦਾ ਗਾ ਉਸ ਪੁਆਇੰਟ ਟੂਟੀ ਦਾ। ਤੇ ਪਹਿਲਾਂ ਤਾਂ ਰਾਇ ਕਰਦੇ ਰਹੇ ਅੰਦਰ ਮਸ਼ੀਨ ਦੇ ਨਾ ਆਪਣੇ ਬਾਥਰੂਮ 'ਚ ਧਰਦੇ ਸੀ ਪਹਿਲਾਂ ਇਹ ਬਾਥਰੂਮ ਦੇ ਵਿੱਚ, ਉੱਥੇ ਪੁਆਇੰਟ ਪਾਣੀ ਦਾ ਪੁਆਇੰਟ ਨਹੀਂ ਛੱਡਿਆ ਹੋਇਆ ਮਸ਼ੀਨ ਵਾਸਤੇ, ਅੰਦਰ ਹੀ ਧਰਨੀ ਸੀ ਵੈਸੇ ਠੰਡ ਕਰਕੇ ਬਾਹਰ ਖਰਾਬ ਹੋ ਜਾਂਦੀ ਹੈ ਛੇਤੀ। ਪਹਿਲਾਂ ਉੱਥੇ ਧਰੀ ਹੋਈ ਸੀ ਮਸ਼ੀਨ ਆਪਣੀ, ਉਹ ਉੱਥੇ ਉਹ ਉੱਥੇ ਉਹ ਖਰਾਬ ਹੋ ਗਈ ਮਸ਼ੀਨ। ਤੇ ਆ ਮੰਮੀ ਨੇ ਲੈ ਲਈ ਸੀ ਨਵੀਂ ਮਸ਼ੀਨ ਭਾਬੀ ਤੋਂ ਇੱਕ, ਮੰਮੀ ਨੇ ਇੱਥੇ ਲਾ ਲਈ। ਪਹਿਲਾਂ ਉੱਥੇ ਵਰਤਦੇ ਸੀ, ਸਾਂਝੀ ਵਰਤਦੇ ਸੀ ਪਹਿਲਾਂ, ਤੇ ਹੁਣ ਆਪਣਾ ਬਨੇਰੇ ਦੀ ਥਾਂ ਨਾ ਇੱਥੇ ਮਾੜਾ ਮੋਟਾ ਸੁੱਖ ਹੈਗਾ ਇਹਦਾ ਹਨਾ,
ਹੂੰ
ਠੰਡ ਕਰਕੇ ਆ ਧੁੱਪ ਧੱਪ ਤੋਂ ਕੁਛ ਨਾ ਕੁਛ ਤਾਂ।
ਕੱਲ ਨੂੰ ਕਵਰ ਲਿਆਵਾਂਗੇ ਇਹਦਾ।
ਹਾਂ, ਇੱਕ ਕਵਰ ਲਿਆਉਣਾ, ਇੱਕ ਆ ਨਾ ਆਹ ਆਪਣਾ ਪਹਿਲਾਂ ਵਾਲੀ ਮਸ਼ੀਨ ਦਾ ਟੁੱਟਿਆ ਪਿਆ, ਇਹ ਠੀਕ ਕਰਵਾ ਕੇ ਤੇ ਰੰਗ ਰੁੰਗ ਕਰਕੇ ਸਟੈਂਡ ਜਿਹਾ ਲਾ ਲਾਂਗੇ। ਮਸ਼ੀਨ ਇੱਕ ਹੋਰ ਦੇਖੀ ਸੀ, ਉਹ ਵੀ ਵਧੀਆ ਸੀ ਨਾ ਓਏ, ਤੇਰਾਂ ਕਿਲੋ ਤੇ ਦਸ ਕਿਲੋ ਵਾਲੀ ਸੀ ਉਹ, ਸਾਢੇ ਨੌ, ਨੌ ਵਾਲੀ ਹਨਾ, ਨੌ ਕਿਲੋ ਦੀ ਸੀ ਹਨਾ, ਬਾਹਲੀ ਵਧੀਆ ਮਸ਼ੀਨ ਸੀ।
ਹੂੰ ਉਹ ਵੀ
ਉਹਦੇ ਟਾਇਰ ਲੱਗੇ ਸੀਗੇ ਵੱਡੇ ਟਾਇਰ, ਇਹਨਾਂ ਦੇ ਟਾਇਰ ਤਾਂ ਵੈਸੇ ਹੁੰਦੇ ਆ ਛੋਟੇ ਟਾਇਰ ਹੁੰਦੇ ਆ ਇਹਨਾਂ ਦੇ। ਤੇ ਚਲੋ ਇੱਥੇ ਇਹਨਾਂ ਦਾ ਆਹ ਕਰ ਦਾਂਗੇ ਆਪਾਂ, ਸਟੈਂਡ ਜਿਹਾ ਲਿਆਵਾਂਗੇ ਤਾਂ। ਕਮੈਂਟ ਕਰਕੇ ਦੱਸਿਓ ਮਸ਼ੀਨ ਕਿੱਦਾਂ ਲੱਗੀ ਆਪਣੀ। ਤੇ ਪਾਰਟੀ ਹੋ ਗਈ ਇਹਦੇ ਕੰਨੀ ਅੱਜ ਮੋਟੋ ਕੰਨੀ। ਆਹ ਦੇਖੋ ਰਮਣੀਤ ਹੋਰਾਂ ਨੇ ਡੱਬੇ ਡੁੱਬੇ ਸਾਰਾ ਕੁਝ ਪੱਟਤਾ।
ਤੁਸੀਂ ਆਵਾਂ ਕੀ ਕਰੀ ਜਾਂਦੇ ਹੋ?
ਚੱਲ ਮੈਂ ਬੂਟ ਹੋਰੀ ਲਾ ਦੇਣਾ।
ਆਏ ਘਰ ਥੋੜਾ ਲੈ ਕੇ ਜਾਣੇ ਹੁੰਦੇ ਨੇ।
ਪੀਤੂ ਨੇ ਡੱਬਾ ਵੀ ਤੋੜਤਾ। ਪੀਤੂ ਉਹ ਲੈ ਕੇ ਆਓ ਪੁੱਤ ਮੇਰੇ ਬੂਟ, ਇਹ ਤੁਹਾਡੇ ਵਾਲੇ ਨਾਲ ਦੇ।
ਆਏ ਥੱਲੇ ਲਾ ਕੇ ਰੱਖੀਦਾ,
ਅੱਛਾ ਥੱਲੇ
ਆਏ ਥੱਲੇ ਲਾ ਕੇ ਰੱਖੀਦਾ ਬੂਟ ਲਹਾ ਤੇ ਉੱਥੀ
ਅੰਦਰ ਵੀ ਲੈ ਜੂ ਮੈਂ।
ਲੈ ਜਾਓ, ਲੈ ਕੇ ਆਓ, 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 ਤੁਸੀਂ ਲੈ ਕੇ ਆਓ।
ਮੈਂ ਕਰਾਉਣਾ ਤਰਸ ਆਉਂਦਾ ਮੈਨੂੰ, ਤਰਸ ਆਉਂਦਾ ਮੈਨੂੰ, ਤੂੰ ਕਰਾਉਣਾ ਤਰਸ ਆਉਂਦਾ ਮੈਨੂੰ ਤੇਰੇ ਤੇ, ਤਰਸ ਤਰਸ ਆਉਂਦਾ ਮੈਨੂੰ ਤੇਰੇ ਤੇ ਤਰਸ ਆਉਂਦਾ।
ਅੱਛਾ ਆ ਤਾਂ ਸਿੱਟ ਦੋ, ਮੈਂ ਤਾਂ ਕਹਿਣੀ ਆ।
ਕਿਉਂ
ਹੋਰ ਇਹ ਤੋਂ ਕੀ ਕਰਾਉਣਾ,
ਨਹੀਂ ਕੰਮ ਦੀ ਉਹ ਤਾਂ ਕਰੇ ਥੱਲੇ ਧਰੋ ਪੁੱਤ।
ਇਹ ਕੀ ਕੰਮ ਦੇ। ਆ ਦੇਖਿਓ ਕੱਪੜੇ ਪਰਸੋਂ ਦੇ ਧੋਤੇ ਹੋਏ ਨੇ, ਪਰਸੋਂ ਦੇ। ਕੱਲ ਮੈਂ ਧੋਤੇ ਨਹੀਂ, ਅੱਜ ਨਹੀਂ ਧੋਤੇ ਹਜੇ, ਅੱਜ ਹੁਣ ਧੋਉਂਗੀ ਨਵੀਂ ਮਸ਼ੀਨ 'ਚ।
ਅੱਜ ਤਾਂ ਰਾਤ ਨੂੰ ਵੀ ਧੋ ਦੂ ਇਹ,
ਆ ਪਰਸੋਂ ਦੇ ਪਏ ਨੇ, ਸੁੱਕਦੇ ਨਹੀਂ। ਹੈਂ
ਅੱਜ ਤਾਂ ਰਾਤ ਨੂੰ ਵੀ ਧੋ ਦੇਗੀ
ਗੱਲ ਤਾਂ ਐ ਵੀ ਸੁੱਕਦੇ ਨਹੀਂ।
ਚੌ ਚ।
ਲੈ ਅੱਗੇ ਕੀ ਧੋਤੇ ਨਹੀਂ ਕਦੇ ਵੀ, ਫਿਰ ਕੱਪੜੇ ਰਹਿ ਗਏ ਸੀ ਧੋਣ ਕੋਣੀ।
ਨਾ ਨਵੀਂ ਚੀਜ਼ ਤਾਂ ਹੁੰਦਾ ਹੀ ਆ ਫਿਰ ਵੀ।
ਓਹੋ ਕੀ ਕਰੇ ਤੁਸੀਂ ਯਾਰ, ਉਹ ਤਾਂ ਕੀ ਕੰਮ ਆਊਗਾ?
ਹਾਂ
ਉਹ ਤੁਸੀਂ ਉੱਧਰ ਫੜਾ ਦਿੰਦੀ, ਮੈਂ ਤਾਂ ਮੈਂ ਬੱਟਲ 'ਚ ਸਿੱਟਦੀ ਸੀ, ਮਚਾਉਂਦੀ ਸੀ।
ਲੈ ਕੰਮ ਕਿਉਂ ਨਹੀਂ, ਲੈ ਕੰਮ ਕਿਉਂ ਨਹੀਂ ਆਉਂਦਾ, ਸਾਰਾ ਕੁਛ ਹੀ ਆਊ ਕੰਮ।
ਉਹ ਕੀ ਕੰਮ ਆਉਂਦੀ ਹੈ ਚੀਜ਼, ਉਹਦੀ ਨਾਲ ਤਾਂ ਗੰਢ ਵੱਜੇ, ਤਿੱਖਾ ਵਾਲਾ ਹੁੰਦਾ। ਉਹ ਕਿਹੜਾ ਬੰਨਿਆ ਜਾਊ ਕਿਸੇ ਤੇ।
ਅੱਛਾ ਤੇ ਪਵਾਂ ਆਪਣਾ ਇੱਧਰ ਰਸੋਈ ਵਾਲਾ ਪਲੱਗ ਆ ਜਿਹੜਾ, ਇੱਥੇ ਇੱਥੋਂ ਦੀ ਮਸ਼ੀਨ ਚੱਲ ਦੂ ਕਰੀ ਆਪਾਂ। ਇੱਥੇ ਪਲੱਗ ਪਾਉਣਾ ਪੈਂਦਾ, ਬਾਹਰ ਪਲੱਗ ਨਹੀਂ ਨਾ ਹੈਗਾ। ਤੇ
ਕਰੁੰਡੀ ਮੰਗਦੀ ਹੈ ਲੋ।
ਨਾ ਪੁੱਤ ਉਹ ਕੀ ਕਰਨੀ ਹੈ, ਇਹ ਤਾਂ ਉਹ ਚ ਹੁੰਦੀ ਆ।
ਤੁਸੀਂ ਆ ਸ਼ੂਜ਼ ਪਾਓ ਨੰਗੇ ਪੈਰੀ ਕਾਹਤੋਂ ਪਾਓ?
ਪੀਤੂ ਦੇਖੋ, ਪੀਤੂ ਪਾਓ ਪੁੱਤ ਉਹ।
ਕਿਵੇਂ ਲੱਗੀ ਆਪਣੀ ਮਸ਼ੀਨ ਕਮੈਂਟ ਕਰਕੇ ਦੱਸ ਦਿਓ ਤੇ ਦਿਓ ਵਧਾਈਆਂ, ਇਹਨਾਂ ਨੂੰ ਵਧਾਈਆਂ ਦਿਓ। ਸ਼ੌ ਨਵੀਂ ਚੀਜ਼ ਤਾਂ ਨਵੀਂ ਹੁੰਦੀ ਹੈ ਨਾ, ਬੁੜੀ ਨੂੰ ਤਾਂ ਥੋੜ੍ਹਾ ਜਿਹਾ ਜ਼ਿਆਦਾ ਚੀਜ਼ ਚੀਜ਼ ਦਾ ਸ਼ੌਂਕ ਹੁੰਦਾ। ਤੇ ਮਸ਼ੀਨ ਤਾਂ ਵੈਸੇ ਹੈਗੀ ਸੀ, ਖਰਾਬ ਹੋ ਗਈ ਸੀਗੀ ਤੇ ਹੁਣ ਸਰਦਾ ਨਹੀਂ ਹੈਗਾ ਸੀਗਾ, ਲਿਆਉਣੀ ਪੈ ਗਈ। ਹਨਾ ਵੀ ਤੂੰ ਕਿਵੇਂ ਲੱਗੀ ਮਸ਼ੀਨ ਤੈਨੂੰ? ਹੈਂ, ਕਿਵੇਂ ਲੱਗੀ? ਵਧੀਆ ਲੱਗੀ? ਕਿਉਂ ਕਿਉਂ ਨਹੀਂ ਲੱਗੀ ਸੋਹਣੀ? ਨਾ ਪੁੱਤ, ਕਰੂੰਡੀ ਟੁੱਟਣ ਵਾਲਾ ਟੁੱਟਣ ਵਾਲੀ ਚੀਜ਼ ਆ ਉਹ। ਮੋਟਰਸਾਈਕਲ ਵੀ ਆਪਾਂ ਅੰਦਰ ਲਾਵਾਂਗੇ ਇੱਥੇ, ਤੇ ਬਾਹਰ ਤਾਂ ਤਰੇਲ ਵਾਲੀ ਹੁੰਦੀ ਆ, ਠੰਡ ਵਾਲੀ ਹੁੰਦੀ ਆ,
ਟੁੱਟਣ ਦਾ ਡਰ ਨਹੀਂ ਹੈਗਾ, ਉਹ ਵੱਜਣ ਦਾ ਡਰ ਹੈ, ਤਿੱਖੀ ਵਾਲੀ ਆ।
ਤਿੱਖੀ ਵਾਲੀ ਆ ਪੁੱਤ, ਟੁੱਟਣ ਵਾਲੀ ਚੀਜ਼ ਨਹੀਂ ਹੈਗੀ, ਟੁੱਟਣ ਤਾਂ ਕੁਛ ਨਹੀਂ ਹੁੰਦਾ ਉਹਨੂੰ, ਠੀਕ ਹੈ ਨਾ? ਮੁੰਗੇ ਕੱਟੀ ਕਰੀ ਜਾਂਦਾ, ਕਾਹਤੋਂ ਕੱਟੀ ਕਰਦਾ? ਪਾਪਾ ਨਾਲ ਕੱਟੀ ਥੋੜੀ ਕਰ ਦਿੰਦਾ ਹੈਂ?
ਦਿੱਤੀ ਤੁਹਾਨੂੰ ਕੱਟੀ ਹੈ।
ਨਾ ਪੁੱਤ, ਉਹ ਨਹੀਂ ਲੈਂਦੀ ਉੱਥੋਂ। ਹੋਰ ਚੀਜ਼ ਨਾ ਖੇਡੋ, ਖੇਡਣ ਵਾਲੀਆਂ ਖੇਡਾਂ
ਹੁਣ
ਕੀ ਉਹ? ਹਾਂ, ਉਹ ਲੈ ਲਓ ਆਪਦੀ ਖੇਡ ਆ ਜਿਹੜੀ। ਚਲੋ ਲਾ ਕੇ ਦਿੰਨੇ ਆ ਪੀਤੂ ਨੂੰ।
ਉਹ ਨਹੀਂ
ਹੋਰ ਆਹਾ ਕਾਹਾ
ਆ ਦੇ
ਆਹ ਪੀਤੂ ਦੇ ਛੋਟੇ ਹੁੰਦੇ ਦਾ ਕਿੰਨਾ ਖੇਡਦਾ ਹੁੰਦਾ ਸੀ ਪੀਤੂ। ਲੈ ਖੇਡ ਲਓ, ਕੱਢ ਕੇ ਦਿਖਾਓ ਆਪਣੇ ਸਬਸਕ੍ਰਾਈਬਰ ਨੂੰ, ਸਾਰਿਆਂ ਨੂੰ ਦਿਖਾ ਦਿਓ ਕੱਢ ਕੇ। ਖੋਲੋ ਖੋਲੋ। ਇਹ ਆਪਣੇ ਨਾ ਮਾਮਾ ਜੀ ਦੇ ਮੁੰਡੇ ਨੇ ਬਾਹਰ ਨਿਊਜ਼ੀਲੈਂਡ ਤੇ, ਨਿਊਜ਼ੀਲੈਂਡ ਉਹਨਾਂ ਨੇ ਭੇਜਿਆ ਸੀ ਇਹ ਰਮਨੀਤ ਦੇ ਲਈ, ਜਦੋਂ ਰਮਨੀਤ ਦਾ ਜਨਮ ਹੋਇਆ ਸੀ ਨਾ, ਗਿਫਟ ਦੇ ਕੇ ਗਏ। ਹੈਂ, ਪਹਿਲਾਂ ਵੀ ਦੱਸਿਆ ਕਦੋਂ? ਦੇਖੋ ਇਹ ਇਹੋ ਜਿਹੀ ਆਈਟਮ ਆ ਨਾ, ਨਾ ਤਾਂ ਇਹ ਟੁੱਟੇ ਨਾ ਖਰਾਬ, ਸਾਰੀ ਉਮਰ ਵਰਤ ਸਕਦੇ ਆ ਜੀ। ਮੰਨ ਲਓ ਖਰਾਬ ਤਾਂ ਇਹ ਹੋਣ ਵਾਲੀ ਇੱਕ ਪਰਸੈਂਟ ਵੀ ਕਿਸੇ ਵੀ ਚਾਂਸ ਨਹੀਂ ਹੈਗੇ। ਤੇ ਜਾਂ ਬਸ ਆ ਗੁੰਮਣ ਗੁੰਮਣ ਨਾ ਚੀਜ਼ਾਂ, ਨਾ ਟੁੱਟੇ ਨਾ ਖਰਾਬ ਹੋਵੇ, ਨਾ ਪਾਟੇ ਨਾ ਕਰੇ।
ਪਹਿਲਾਂ ਪੀਤੂ ਦੇ ਕੱਪੜੇ,
ਇਹ ਬਹੁਤ ਵਧੀਆ ਚੀਜ਼ ਆ। ਰਮਨੀਤ ਬਹੁਤ ਖੇਡਦਾ ਹੁੰਦਾ ਸੀ ਇਹਦੇ ਵਿੱਚ, ਛੋਟਾ ਹੁੰਦਾ।
ਪਹਿਲਾਂ ਪੀਤੂ ਦੇ ਕੱਪੜੇ।
ਹਾਂ, ਰਮਨੀਤ ਦੇ ਕੱਪੜੇ ਧੋਣੇ ਪਹਿਲਾਂ ਸਾਰਿਆਂ ਨਾਲੋਂ।
ਆ ਦੇਖੋ, ਮੈਂ ਇੱਥੇ ਆ ਜਾਂਦਾ।
ਹਾਂ, ਐ ਪੈਂਦਾ ਹੁੰਦਾ ਭਾਈ ਪੀਤੂ। ਇੱਕ ਇਹਦਾ ਸਰਾਣਾ ਸੀ ਪੀਤੂ, ਉਹ ਹੈ ਨੀ ਸਰਾਣਾ ਹੁੰਦਾ ਸੀ ਇਹਦੇ ਨਾਲ।
ਕੀ? ਪਤਾ ਨਹੀਂ ਕਿੱਥੇ ਆ। ਮੈਨੂੰ
ਹੈਂ
ਇਹ ਹੈ ਤਾਂ ਹੈ ਨਹੀਂ, ਜੇ ਹੈਗਾ ਸੀ ਇਹਦੇ ਨਾਲ ਦਾ।
ਹੂੰ
ਉਹ ਤਾਂ ਹੈ ਨਹੀਂ, ਇਹਦੇ ਵਿੱਚ ਸਿਰਹਾਣਾ ਵੀ ਨਹੀਂ ਹੈਗਾ।
ਹੈਂ
ਇਹਦੇ ਲਿਖਿਆ ਹੋਇਆ ਵੀ ਮੀਂਹ ਤੇ ਧੁੱਪ ਦੇ ਵਿੱਚ ਤਾਂ ਰੱਖਣੀ।
ਧੁੱਪ ਤੇ ਮੀਂਹ ਚ ਰੱਖਣੀ ਨੀ ਵੀ ਲਿਖਿਆ ਹੋਇਆ। ਹਾਂ, ਫਿਰ ਖਰਾਬ ਹੁੰਦੀ ਆ ਚੀਜ਼।
बारिश मशीन को सीधी धूप से और बर्फ और बाधाओं से अधिक नम तेली या धूल भरे स्थान के में ना रखें।
ਹਾਂ, ਅੱਛਾ, ਪਾਤੇ ਰਮਣੀ ਦੇ ਕੱਪੜੇ? ਪੀਤੂ, ਸਾਰਿਆਂ ਨਾਲੋਂ ਪਹਿਲਾਂ ਤੇਰੇ ਕੱਪੜੇ ਪਾਏ ਉਹ ਚ ਹੈਂ। ਰਮਣੀਤ ਦੇ ਕੱਪੜੇ ਭਾਈ ਸਾਰਿਆਂ ਨਾਲੋਂ ਪਹਿਲਾਂ। ਤੇ ਸਮਾਨ ਸ਼ਾਮ ਨੂੰ ਤਾਂ ਇਹਦੇ ਨਾਲ ਢੱਕ ਦਿਓ ਕੇਰਾਂ, ਫਿਰ ਕਵਰ ਲਿਆਵਾਂਗੇ ਆਪਾਂ, ਹਨਾ? ਕੇਰਾਂ ਤਾਂ ਉਹਦੇ ਨਾਲ ਢੱਕ ਦਿਓ ਲਿਫਾਫੇ ਨਾਲ ਜਿਹੜਾ ਵਿੱਚ ਸੀ ਇਹਦੇ। ਹੂੰ ਮੇਰੀ ਗੱਲ ਸੁਣ ਪੀਤੂ, ਖੇਡੀ ਤਾਂ ਜਾਨਾ, ਖੇਡ ਕੇ ਨਾ ਇਹਦੇ ਵਿੱਚ ਪਾਉਣਾ ਤੇ ਨਾ ਇਹਨੂੰ ਪੱਟਣਾ ਨਹੀਂ ਹੈਗਾ, ਠੀਕ ਹੈ? ਸੁਣ ਗਿਆ ਨਾ? ਖੇਡ ਲੋ ਪਰ ਇਹਨੂੰ ਨਹੀਂ ਪੱਟਣਾ ਹੈਗਾ। ਤੇ ਅੱਜ ਦਾ ਦਿਨ ਤਾਂ ਇਹਦੇ ਨਾਲ ਹੀ ਢੱਕ ਦਾਂਗੇ ਆਪਾਂ ਮਸ਼ੀਨ। ਹਾਂ, ਖੇਲ ਲੋ, ਮੈਂ ਤਾਂ ਰੈਸਟ ਕਰ ਦਿਆਂ ਦਸ ਮਿੰਟ, ਥੱਕ ਗਿਆ ਅੱਜ ਤਾਂ, ਸਵੇਰੇ ਬੜਾ ਜਲਦੀ ਉੱਠਣਾ ਪੈਂਦਾ। ਤੇ ਮਿਲਦੇ ਆ ਚਲੋ ਬਾਅਦ ਚ। ਲਓ ਜੀ, ਹੁਣ ਆਪਾਂ ਪੀਤੂ ਨੂੰ ਆਪਾਂ ਭੁਰਜੀ ਕੀ ਕੀ ਖਾਣਾ ਪੀਤੂ? ਕੀ ਖਾਏਗਾ? ਪੂੜਾ ਆ, ਦੇਸੀ ਆਂਡਿਆਂ ਦਾ ਇਹਨੂੰ ਪੂੜਾ ਬਣਾ ਕੇ ਦਿੰਦੇ ਪੀਤੂ ਨੂੰ। ਹੁਣ ਸਾਡੀ ਮਹਾਰਾਣੀ ਬੈਠੀ ਆ ਭਾਈ, ਦੇਖੋ ਸਾਡੀ ਮਹਾਰਾਣੀ ਨਾ ਟੀਵੀ ਦੇਖੀ ਜਾਂਦੀ ਆ। ਮਹਾਰਾਣੀ ਸਾਡੀ, ਮਹਾਰਾਣੀ ਹੈ ਤੂੰ ਪਾਪਾ ਦੀ ਹੈ। ਦੇਖ ਲਓ, ਆ ਉਰੇ ਧਰਤਾ ਲਹਾ ਕੇ, ਨਾਲੇ ਖੇਡੀ ਨਹੀਂ ਹੈਗੀ ਦੋ ਮਿੰਟ ਵੀ। ਤੇ ਇਹ ਇੱਧਰ ਪਿਆਜ਼ ਕੱਟੀ ਜਾਂਦੇ ਨੇ, ਇਹ ਬਣਾਵਾਂਗੇ ਭੁਰਜੀ ਆਪਾਂ। ਪੀਤੂ ਨੂੰ ਆਪਾਂ ਦਿੰਦੇ ਆ ਬਣਾ ਕੇ ਆਮਲੇਟ। ਮੋਟਰਸਾਈਕਲ ਲਾਤਾ ਸੀ ਅੰਦਰ ਆਪਾਂ, ਤੇ ਕੱਲ ਦੇਸੀ ਅੰਡੇ ਲੈ ਕੇ ਆਏ ਸੀ ਆਪਾਂ। ਆ ਇੰਨੇ ਅੰਡੇ ਕਿੱਧਰ ਗਏ ਤੇ ਓਏ? ਇੰਨੇ ਪੀਤੂ ਨੂੰ ਤਾਂ ਦੋ ਅੰਡਿਆਂ ਦੇ ਵਾਧੂ ਨਾ।
ਇੱਕ ਅੰਡੇ ਦਾ ਇੱਕ ਆਮਲੇਟ, ਇੱਕ ਅੰਡੇ ਦਾ ਇੱਕ ਆਮਲੇਟ ਪਤਲਾ ਜਿਹਾ।
ਅੱਛਾ, ਵੀ ਦੋ ਬਣਾ ਲਾ।
ਹਾਂ।
ਠੀਕ ਆ, ਤਵੇ ਤੇ ਬਣਾਵਾਂਗੇ ਆਪਾਂ ਪੀਤੂ ਦੇ ਲਈ ਤਾਂ।
ਆ ਭੁਰਜੀ ਤੁਸੀਂ ਆਹ ਆਪਦੀ ਦੀ, ਇੱਕ ਡੈ ਪਾਪੇ ਦੀ, ਇੱਕ ਤੁਸੀਂ ਖਾਣੀ ਆ, ਇੱਕ ਪਾਪਾ ਕਹਿੰਦੇ ਪਾਪਾ ਖਾਣਗੇ, ਰੋਟੀ ਖਾਣਗੇ, ਭੁਰਜੀ ਨਾਲ ਹੀ ਖਾ ਲੈਣਗੇ ਕਹਿੰਦੇ।
ਹੂੰ ਜੀ ਸਰ।
ਆਪੇ ਬਣਾਉਂਗੇ ਤੁਸੀਂ?
ਹੂੰ
ਮੈਨੂੰ ਤਲਕਤ ਆਉਂਦੀ ਹੈ।
ਹਾਂ,
ਹੈ ਇਹ ਹੱਥ ਤੇ ਤਾਂ ਨੀ ਲੱਗਿਆ?
ਦੇਖ ਦੇਸੀ ਅੰਡੇ ਆਏ ਹੁੰਦੇ, ਦੇਖ ਕਿੰਨਾ ਪੀਲਾ ਹੁੰਦਾ ਨਾ।
ਦੇਖ।
ਦੋਨੇ ਹੀ ਬਣਾ ਲੈਣਾ ਯਾਰ, ਦੋਨੋਂ ਪਾ ਲੈਣਾ।
ਇਕੱਠੇ।
ਹੂੰ
ਮਰਜ਼ੀ ਆ।
ਔਰ
ਇਹਦੇ ਵਿੱਚ ਕੁਝ ਪਾਉਣਾ ਤਾਂ ਹੈ ਨਹੀਂ ਹਨਾ?
ਨਾ ਆਉਣਾ ਨਹੀਂ ਲੂਣ ਮਿਰਚ।
ਗੰਡਾ ਤਾਂ ਨਹੀਂ ਪਾਉਣਾ? ਉਹ ਤਾਂ ਖਾਂਦੀ ਨਹੀਂ ਰਵਨੀਤ।
ਗੰਢਾ ਦਾ ਰਹਿਣ ਦਾ।
ਥੋੜਾ ਜਿਹਾ ਪਾ ਲਓ ਚੱਲ ਜੇ ਪਾਉਣਾ।
ਕੀ? ਨਾ ਨਾ, ਗੰਢਾ ਦਾ ਪਾਉਣਾ ਨਹੀਂ।
ਨਹੀਂ ਤਾਂ ਵੱਧ ਤੋਂ ਸਿੰਪਲ ਹੀ ਖਾਂਦੀ ਆ ਬਸ, ਕ- ਕੱਲਾ ਨੂਨ ਤੇ ਹਲਦੀ ਪਾਉਣੀ ਆ, ਮਿਰਚ ਤਾਂ ਪਾਈ ਨਾ।
ਦੇਖੋ ਪੀਲਾ ਕਿੰਨਾ ਫਰਕ ਹੁੰਦਾ ਦੇਸੀ ਅੰਡੇ ਦਾ। ਬੱਚਿਆਂ ਨੂੰ ਇਹ ਵੈਸੇ ਚੰਗਾ ਹੁੰਦਾ, ਸਿਆਲ ਚ ਖਵਾਉਣਾ ਚਾਹੀਦਾ।
ਹੂੰ।
ਜਿਹੜਾ ਨਹੀਂ ਖਾਂਦਾ ਤਾਂ ਉਹ ਤਾਂ ਵੱਖ ਗੱਲ ਆ।
ਚਲੋ ਬਣਾਓ।
ਤੇ
ਕਰਤਾ ਸਟਾਰਟ ਬਣਾਉਣਾ?
ਹਮ,
ਕਾਹਦਾ ਬਣਾਉਣਾ ਦੇਖੋ, ਤੇਲ ਪਾਇਆ?
ਸਰੋਂ ਦਾ।
ਅੱਛਾ, ਸਰੋਂ ਦਾ ਤੇਲ।
ਸਰੋਂ ਦੇ ਤੇਲ ਚ ਬਹੁਤ ਸਵਾਦ ਬਣਦਾ, ਟੇਸਟੀ ਚੀਜ਼।
ਹੂੰ, ਤੁਸੀਂ ਦੂਜਾ ਘਿਓ ਹਨਾ ਜਮਾ ਸਬਜ਼ੀ 'ਚ ਵੀ ਨਹੀਂ ਹੋਣਾ ਚਾਹੀਦਾ, ਕੋਈ ਹੋਰ ਚੀਜ਼ 'ਚ ਵੀ ਨਹੀਂ ਹੋਣਾ ਚਾਹੀਦਾ।
ਸਰੋਂ ਦੇ ਤੇਲ ਚ ਵਧੀਆ ਬਣਦਾ। ਵਧੀਆ, ਸਰੋਂ ਦਾ ਤੇਲ ਖਾਓ, ਚੰਗੀ ਚੀਜ਼ ਆ।
ਬਾਕੀ ਆਪਣਾ ਤਾਂ ਹੈ ਹੀ ਘਰ ਦਾ ਹਨਾ।
ਹੈਲਥੀ ਚੀਜ਼ ਆ, ਹੈਲਥੀ। ਘਰੋਂ ਦਾ ਸਰੋਂ ਦਾ ਘਰ ਦਾ ਤੇਲ ਆਪਣਾ।
ਘਾਣੀ ਕਢਾਈ ਹੋਈ ਹੈ ਘਰ ਦਾ ਤੇਲ
ਹਾਂ,
ਸਰੋਂ ਦਾ। ਕਿਵੇਂ ਫਲਾਉਂਗੇ ਇਹਨੂੰ?
ਇਹ ਤਾਂ ਵਧੀਆ।
ਦੋਨੇ ਪਾ ਲਏ ਸੀ ਹਨਾ?
ਦੇਸੀ ਅੰਡੇ ਦਾ ਚੀਜ਼ ਦਾ ਬਹੁਤ ਫਰਕ ਹੁੰਦਾ ਹੈ।
ਲੋ ਜੀ, ਹੋ ਗਿਆ ਤਿਆਰ। ਲੋ ਜੀ, ਰਵਨੀਤ ਦੀ ਪਲੇਟ ਵੀ ਤਿਆਰ ਹੀ ਹੈ, ਰੱਖ ਦੋ। ਸੌਸ ਪਾਤੀ ਮੈਂ।
ਲਓ ਜੀ।
ਮੈਨੂੰ ਲੱਗਦਾ ਆਪਾਂ ਨੂੰ ਕੰਮ ਹੀ ਆਹ ਹੋਟਲ ਵਾਲਾ ਜੋ ਹੋਊਗਾ, ਸ਼ੋਭਾ ਕਰੂਗਾ।
ਹਾਂ, ਕਮੈਂਟ ਕਰਕੇ ਦੱਸੋ, ਸਪੋਰਟ ਕਰੋਗੇ ਜੇ ਅਸੀਂ ਆਹ ਕੰਮ ਕਰ ਲਿਆ ਸਹੀ?
ਆਂਡਿਆਂ ਦਾ ਨਹੀਂ, ਮਤਲਬ ਤੁਸੀਂ ਇਹ ਗੱਲ ਤਾਂ ਨਾ ਸਮਝੋ ਵੀ ਆਂਡਿਆਂ ਦਾ ਕੰਮ ਕਹਿ ਰਹੇ ਆ, ਵੀ ਮਤਲਬ ਰੈਸਟੋਰੈਂਟ ਦਾ ਪਰੌਂਠੇ ਪਰੌਂਠੇ ਵਗੈਰਾ ਸਾਰਾ ਕੁਝ।
ਨਹੀਂ ਦਿਖਾਓ। ਕੀ ਬਾਤ ਹੈ, ਸਕਰੀਨਸ਼ਾਟ ਲੈ
ਰਵਨੀਤ ਕੀ ਲਿਆਂਦਾ? ਰਵਲੀ ਕੀ ਆ ਗਿਆ, ਕੀ ਖਾਊਗਾ ਹੁਣ ਇਹ? ਇਹ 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 ਰਵਨੀਤ ਕਿੰਨਾ ਹੈਪੀ ਹੋ ਗਿਆ। ਰਵਨੀਤ ਸਾਰਿਆਂ ਨਾਲੋਂ ਵੱਧ ਸੌਸ ਨੂੰ ਦੇਖ ਕੇ ਖੁਸ਼ ਹੋ ਜਾਂਦੀ ਹੈ, ਕੋਈ ਵੀ ਚੀਜ਼ ਖਾਣੀ ਹੋਵੇ ਜਦੋਂ ਸੌਸ ਨਾਲ।
ਦੋਨੋਂ ਦੇ।
ਚਲੋ ਖਾ ਲਓ।
ਹੂੰ ਢਿੱਡ ਭਰ ਗਈ ਵੀ ਤੂੰ ਆਮਲੇਟ ਨਾਲ? ਆ ਨਾ ਕਮਾ ਦੀ, ਚੰਗਾ ਪੁੱਤ, ਆ ਨਾ ਕਮਾ ਦੀ, ਸਾਂਭ ਕੇ ਰੱਖੇ ਨੂੰ। ਰਜਾਈ 'ਚ ਬੈਠੋ। ਤੇ ਹੁਣ ਉਹ ਬਣਾ ਰਹੇ ਨੇਗੇ ਆਮਲੇਟ ਮੇਰੇ ਲਈ, ਕਹਿੰਦੀ ਮੈਂ ਬਣਾਉਣੀ ਆ, ਜ਼ਿਆਦਾ ਮਿਰਚ ਪਾ ਕੇ ਬਣਾਈ ਆ, ਹਨਾ ਮੋਟੀ?
ਹਮ
ਨਾਲੇ ਖਾਂਦੇ ਨਹੀਂ ਹੈਗੇ, ਆਪ ਖਾਂਦੇ ਨਹੀਂ, ਇਹਨਾਂ ਨੂੰ ਬਣਾਉਣ ਦਾ ਸ਼ੌਂਕ ਆ ਆਮਲੇਟ।
ਮੈਨੂੰ ਬਣਾਉਣ ਦਾ ਸ਼ੌਂਕ ਆ।
ਆਂਡੇ ਕੀ ਚੀਜ਼ ਆ ਹਨਾ, ਇਸ ਤਰ੍ਹਾਂ ਜਿਹਾ ਹਨਾ, ਸੌਫਟ ਜੀ ਚੀਜ਼ ਆ ਨਾ, ਸੌਫਟ ਜੀ।
ਚਾਹੇ ਕਿਸੇ ਨੇ ਖਾਣਾ ਨਾ ਹੋਵੇ, ਸੌਫਟ ਜੀ ਚੀਜ਼ ਕਰਕੇ ਨਾ ਦੇਖ ਬਣਾਉਣ ਨੂੰ ਕਹਿੰਦੇ ਚੌ ਵਾਲਾ ਬਣਾਉਣ ਦਾ। ਲਓ, ਇੱਕ ਤਾਂ ਇਹ ਇੱਕ ਮਿੰਟ ਦੇ ਵਿੱਚ, ਸਕਿੰਟਾਂ ਦੇ ਵਿੱਚ ਹੀ ਤਿਆਰ ਹੋ ਜਾਂਦਾ। ਇੱਕ ਮਿੰਟ ਦੇ ਵਿੱਚ ਤਾਂ, ਇੱਕ ਮਿੰਟ ਤਾਂ ਜ਼ਿਆਦੇ ਆ ਹਨਾ, ਇੱਕ ਮਿੰਟ ਕਿਹੜਾ, ਇਹਦਾ ਟਾਈਮ ਕੁਛ ਵੀ ਨਹੀਂ ਲੱਗਦਾ। ਲਓ ਜੀ, ਰੈਡੀ ਆ। ਤੇ ਤੁਸੀਂ ਕਹੋਗੇ, ਦੇਖੋ ਜੀ, ਰੈਡੀ।
ਕਿਵੇਂ ਲੱਗਿਆ?
ਤੀਹ ਸਕਿੰਟ ਆ, ਤੀਹ ਸਕਿੰਟਾਂ 'ਚ ਬਣ ਜਾਂਦਾ ਆਂਡਾ।
ਕਿਵੇਂ ਲੱਗਿਆ?
ਬਹੁਤ ਸਵਾਦ ਆ।
ਹੂੰ।
ਮਿਰਚ। ਅੰਗਰੇਜ਼ ਪਤਾ ਕੀ ਕਰਦੇ ਹੁੰਦੇ ਨੇ? ਖੜ ਜਾ, ਅੰਗਰੇਜ਼ ਕਰਦੇ ਹੁੰਦੇ ਨੇ,
ਵਾਹ, ਖਾਂਦੇ ਹੈ ਨਹੀਂ ਪਹਿਲੇ ਹੀ।
ਖਾਂਦੇ ਹੈ ਨਹੀਂ ਉਹ, ਪਹਿਲੀ ਐਂ ਕਰ ਦਿੰਦੇ ਨੇ। ਵੀਡੀਓ ਦੇਖ ਕੇ ਦੇਖਣਾ ਉਹਨਾਂ ਦੇ ਹੁੰਦਾ ਨਾ,
ਹਾਂ, ਖਾਣ ਤੋਂ ਪਹਿਲਾਂ ਹੀ ਮੂੰਹ 'ਚ ਜਾਂਦਾ ਨਹੀਂ।
ਉਹ ਜੀਭ ਹੀ ਜੀਭ ਤੇ ਹੁੰਦੀ ਹੈ ਚੀਜ਼ ਇਹ
ਨੂਨ ਮਿਰਚ ਸਹੀ ਆ।
ਜੀ। ਹੂੰ ਉਹ ਤਾਂ ਬਹਿ ਗਏ ਦੋਨੇ। ਆ ਦੇਖੋ, ਖੁੱਲ ਜਿਹੜਾ ਤੁਹਾਨੂੰ ਦਿਖਾਇਆ ਸੀ ਨਾ ਬੱਕਰ ਜਾਂ ਬੱਚੇ ਲਈ, ਆ ਖੁੱਲ ਜਾਂਦਾ ਆ ਨਾ। ਇੱਥੇ ਇਹਨੇ ਕੰਬਲ ਨਾਲ, ਪੀਤੂ ਨੇ ਕੰਬਲ ਉਹ ਕਰਤਾ, ਇਹਦੇ ਚੇਪੀ ਹੁੰਦੀ ਹੈਗੀ ਲੱਗੀ ਹੋਈ ਸਾਈਡ ਤੇ, ਇਹਦੇ ਨਾਲ ਕੰਬਲ ਪਾਟ ਗਿਆ। ਆ ਦੇਖੋ ਰੇ, ਕਿੱਥੇ ਸੀਗਾ? ਇੱਥੇ ਸੀ, ਕੰਬਲ ਪਾੜਤਾ ਇਹਨੇ ਪੀਤੂ ਨੇ। ਆ ਚੇਪੀ ਹੁੰਦੀ ਜਿਹੜੀ ਲੱਗੀ ਹੋਈ ਇੱਥੇ ਚੇਪੀ ਆ, ਇਹਦੇ ਰੁਮਾਲ ਬੰਨਤੀ ਫਿਰ ਹੁਣ। ਤੇ ਇਹਨੇ ਆ ਪੀਤੂ ਨੇ ਥੱਲੋਂ ਵਸਾ ਲਿਆ।
ਇਹਦੇ ਉੱਤੇ ਚੇਪੀ
ਦੇਖੋ ਇਹਦਾ ਇਹ ਖੁੱਲ ਜਾਂਦਾ ਹੈਗਾ, ਲੱਗ ਜਾਂਦਾ।
ਫਿਰ ਤੇ ਚਿਪਕ ਕੇ ਖਰਾਬ ਹੋਈ ਜਾਂਦਾ।
ਉੱਪਰ ਲੈ ਲਓ ਪੁੱਤ।
ਹਾਂ, ਆਏ ਹਾਈ ਤੇ ਪਈ ਐ।
ਚਲੋ ਜੀ,
ਪਰ ਸ਼ੋਰ ਬੜਾ ਨਹੀਂ ਲੱਗਦਾ।
ਹੁਣ ਮਿਲਦੇ ਆਂ ਆਪਾਂ ਅਗਲੇ ਵਲੌਗ ਦੇ ਵਿੱਚ। ਹਾਂ ਮਾਂ, ਖਾ ਲਈ ਰੋਟੀ?
ਨਾ ਖਾਊਂਗੀ।
ਹਜੇ ਖਾਧੀ ਨਹੀਂ ਤੁਸੀਂ?
ਨਾ।
ਮੈਂ ਤਾਂ ਸਾਰਿਆਂ ਨਾਲੋਂ ਪਹਿਲਾਂ ਖਾ ਲਈ, ਹਜੇ ਬਣਾਈ ਹੋਈ ਨਹੀਂ, ਖਾ ਕਿੱਥੋਂ ਲਈ ਹਨਾ ਵੀ ਬਣਾਈ
ਅੱਛਾ,
ਨਹੀਂ ਖਾਣੀ।
ਨਹੀਂ।
ਸਾਡੇ ਮੇਰੇ ਤਾਂ ਡਕਾਰ ਆ ਗਿਆ ਉਹ ਖਾ ਖਾ ਕੇ।
ਪੀਤੂ ਕਹਿੰਦਾ ਡਕਾਰ ਆ ਗਿਆ ਉਹ ਖਾ ਕੇ ਆਮਲੇਟ।
ਆਮਲੇਟ ਖਾ ਗਈ ਤੂੰ?
ਹੋਰ
ਡਕਾਰ ਆ ਗਿਆ ਆਮਲੇਟ ਖਾ ਕੇ।
ਤਾਂ ਹੀ ਤਾਂ ਗਰਮੀ ਲੱਗਦੀ ਹੈ ਤੁਹਾਨੂੰ।
ਚਲੋ ਜੀ, ਮਿਲਦੇ ਹਾਂ ਹੁਣ ਆਪਾਂ ਅਗਲੇ ਵਲੌਗ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਓਕੇ ਜੀ, ਬਾਏ। ਹਾਂਜੀ, ਪੀਤੂ ਵੱਲੋਂ ਵੀ ਭਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਾਰੇ ਜਾਣੇ ਚੈਨਲ ਨੂੰ
ਸਬਸਕ੍ਰਾਈਬ ਕਰ ਦੋ।
ਹਾਂਜੀ, ਓਕੇ ਜੀ, ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।